ਕਿਸਾਨਾਂ ਵੱਲੋਂ ਬੀਜੀ ਇਸ ਵਾਰ ਦੀ ਫਸਲ ਜਿਹੜੀ ਆ ਕਣਕ ਦੀ, ਤਾਂ ਵੇਖਣ ਨੂੰ ਮਿਲ ਰਿਹਾ ਹੈ ਕਿ ਮੌਸਮ ਦੀ ਖਰਾਬੀ ਹੋਣ ਕਰਕੇ ਕਾਫੀ ਜ਼ਿਆਦਾ ਦੇਰੀ ਮੰਡੀਆਂ ਵਿੱਚ ਜਿਹੜੀ ਆ ਹੋ ਗਈ ਹੈ। ਤੇ 3 ਦਿਨ ਫਿਰ ਲਗਾਤਾਰ ਜਿਹੜਾ ਮੌਸਮ ਦੀ ਖਰਾਬੀ ਜਿਹੜੀ ਆ ਉਹ ਦੱਸੀ ਜਾ ਰਹੀ ਹੈ। ਪਰ ਇਹਦੇ ਨਾਲ ਨਾਲ 1 ਅਪ੍ਰੈਲ ਤੋਂ ਸਰਕਾਰੀ ਖਰੀਦ ਦੀ ਜਿਹੜੀ ਗੱਲ ਹੈ, ਇਹ ਹੁੰਦੀ ਹੈ ਕਿ 1 ਅਪ੍ਰੈਲ ਤੋਂ ਖਰੀਦ ਜਿਹੜੀ ਆ ਉਹਦੀ ਸ਼ੁਰੂਆਤ ਹੋ ਜਾਂਦੀ ਹੈ। ਅਸੀਂ ਪਹੁੰਚੇ ਹਾਂ ਤਰਨਤਾਰਨ ਦੀ ਦਾਣਾ ਮੰਡੀ ਦੇ ਵਿੱਚ, ਤਾਂ ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾਵਾਂਗੇ ਕਿ ਤੁਸੀਂ ਵੇਖ ਸਕਦੇ ਜੋ ਕਿ ਜਿਹੜੀ ਇਸ ਵਾਰ ਦੀ ਫਸਲ ਹੈ, ਇਹ ਜਿਹੜੀ ਕਿਸਾਨਾਂ ਵੱਲੋਂ ਬੀਜੀ ਸੋਨੇ ਵਰਗੀ ਫਸਲ ਤੇ ਜਿਹੜੀ ਇਹ ਹੁਣ ਮੰਡੀਆਂ ਵਿੱਚ ਪਹੁੰਚੀ ਹੈ। ਤਾਂ ਪਹੁੰਚਣ ਤੇ ਤੁਸੀਂ ਵੇਖ ਸਕਦੇ ਜੋ ਤਸਵੀਰਾਂ ਵਿੱਚ ਕਿ ਇਸ ਦੇ ਵਿੱਚ ਮੌਚਰ ਦੱਸਿਆ ਜਾ ਰਿਹਾ ਹੈ ਕਿ ਮੌਚਰ ਹੈ, ਜਿਸ ਤਰ੍ਹਾਂ ਕਿ 12 ਮੌਚਰ ਸਰਕਾਰ ਵੱਲੋਂ ਹੈ, ਪਰ ਇਹ ਮੌਚਰ ਥੋੜਾ ਵੱਧ ਹੋਣ ਕਰਕੇ ਇਹ ਮੰਡੀਆਂ ਦੇ ਵਿੱਚ ਆਣ ਕੇ ਆ ਤੁਸੀਂ ਵੇਖ ਸਕਦੇ ਜੋ ਤਸਵੀਰਾਂ ਜਿਹੜੀ ਹੈ ਕਿ ਸਾਰੀ ਮੰਡੀ ਦੇ ਵਿੱਚ ਇਹ ਕਣਕ ਨੂੰ ਇੱਥੇ ਲੰਮੇ ਪਾ ਕੇ ਜਿਹੜਾ ਇਹਨੂੰ ਵਿਛਾ ਕੇ ਤੇ ਇਹਦੇ ਉੱਪਰ ਪੈਰ ਨਾਲ ਜਿਹੜਾ ਵਾ ਇਹਦੇ ਮੌਚਰ ਨੂੰ ਠੀਕ ਕੀਤਾ ਜਾ ਰਿਹਾ ਹੈ। ਤਾਂ ਪਰ ਵੇਖਿਆ ਜਾਵੇ ਤਾਂ ਤਰਨਤਾਰਨ ਦੀ ਮੰਡੀ ਦੇ ਵਿੱਚ ਹਜੇ ਤੱਕ ਖਰੀਦ ਦੀ ਸ਼ੁਰੂਆਤ ਨਹੀਂ ਹੋਈ ਕਿਸੇ ਤਰੀਕੇ ਵੀ, ਕਿਉਂਕਿ ਜਿਹੜੀ ਫਸਲ ਹੈ, ਮੌਸਮ ਫਿਰ ਇੱਕ ਵਾਰ ਦਿਖਾ ਦਈਏ ਤੁਹਾਨੂੰ, ਤਾਂ ਵੇਖ ਸਕਦੇ ਜੋ ਕਿ ਮੌਸਮ ਜਿਹੜਾ ਵਾ ਖਰਾਬ ਹੈ। ਤਾਂ 3 ਦਿਨ ਫਿਰ ਲਗਾਤਾਰ ਦੱਸਿਆ ਜਾ ਰਿਹਾ ਸੀ। ਤੇ ਖਰੀਦ ਦੀ ਗੱਲ ਕੀਤੀ ਜਾਵੇ ਤਾਂ 1 ਅਪ੍ਰੈਲ ਤੋਂ ਖਰੀਦ ਦੀ ਜਿਹੜੀ ਸ਼ੁਰੂਆਤ ਹੈ ਉਹ ਹੋਈ ਹੈ, ਪਰ ਇੱਥੇ ਜਿਹੜਾ ਹਜੇ ਤੱਕ ਕੋਈ ਵੀ ਖਰੀਦ ਨਹੀਂ ਕੀਤੀ। ਸਾਰੀ ਮੰਡੀ ਦੇ ਵਿੱਚ ਫਸਲ ਜਿਹੜੀ ਆ, ਇਹ ਦੇਖੋ ਤਸਵੀਰਾਂ ਜਿਹੜੀ ਹੈ ਕਿ ਕਿਸ ਤਰ੍ਹਾਂ ਇਹ ਜ਼ਮੀਨ ਦੇ ਹੇਠਾਂ ਲੰਮੇ ਪਾ ਕੇ ਇੱਥੇ ਸੁਕਾਈ ਜਾ ਰਹੀ ਹੈ। ਤਾਂ ਵੇਖਿਆ ਜਾਵੇ ਸੂਤਰਾਂ ਮੁਤਾਬਕ ਕਿ 3-4 ਹਜ਼ਾਰ ਦੇ ਕਰੀਬ ਜਿਹੜੀਆਂ ਬੋਰੀਆਂ ਫਸਲ ਖਰੀਦ ਚੁੱਕੀ ਹੈ, ਇੱਥੇ ਪਈ ਹੋਈ ਹੈ, ਪਰ ਉਹਦੀ ਖਰੀਦ ਜਿਹੜੀ ਹੈ ਸਰਕਾਰੀ ਨਹੀਂ ਹੋਈ। ਤਾਂ ਇਹ ਚੀਜ਼ ਹੈ ਕਿ ਆਖਰਕਾਰ ਜਦੋਂ ਫਸਲ ਜਦੋਂ ਕਿ ਸੁੱਕੀ ਨਹੀਂ ਤਾਂ ਇੱਥੇ ਲਿਆ ਕੇ ਫਿਰ ਮੰਡੀ ਦੇ ਵਿੱਚ ਉਹਨੂੰ ਸੁਕਾਇਆ ਜਾ ਰਿਹਾ ਹੈ। ਤਾਂ ਵੇਖਣਾ ਹੈ ਕਿ ਤਰਨਤਾਰਨ ਦਾ ਪ੍ਰਸ਼ਾਸਨ ਕਿੰਨੀ ਜਲਦੀ ਜਿਹੜਾ ਵਾ ਕਿਸਾਨਾਂ ਦੀ ਇਹ ਜਿਹੜੀ ਫਸਲ ਵਾ ਉਸ ਦੀ ਖਰੀਦ ਕਰ ਪਾਉਂਦਾ ਹੈ, ਤਾਂ ਕਿ ਇਹ ਸੋਨੇ ਵਰਗੀ ਫਸਲ ਜਿਹੜੀ ਅਗਰ ਬਾਰਿਸ਼ ਆ ਗਈ ਤਾਂ ਇਹ ਸਾਰੀ ਦੀ ਸਾਰੀ ਇੱਥੋਂ ਚੁੱਕਣੀ ਮੁਸ਼ਕਲ ਹੋ ਜਾਏਗੀ, ਫਿਰ ਮੌਚਰ ਇਹਦੇ ਵਿੱਚ ਕਾਫੀ ਆ ਜਾਏਗਾ। ਤਾਂ ਵੇਖਣਾ ਹੈ ਕਿ ਕਿੰਨੀ ਜਲਦੀ ਮੰਡੀ ਨੂੰ ਇਸ ਤਰੀਕੇ ਦੇ ਨਾਲ ਨਹੀਂ ਜਿਹੜਾ ਕਿ ਵੇਖਣ ਯੋਗ ਚਾਹੀਦਾ ਤਾਂ ਉਹ ਵੇਖਿਆ ਜਾ ਰਿਹਾ ਹੈ। ਤਾਂ ਹੁਣ ਕਿੰਨੀ ਜਲਦੀ ਇਸ ਦੀ ਖਰੀਦ ਕੀਤੀ ਜਾਂਦੀ ਹੈ, ਇਹ ਦੇਖਣਾ ਬਾਕੀ ਹੋਏਗਾ। ਕੈਮਰਾਮੈਨ ਵੀਕੇ ਭਾਰਗਵ ਦੇ ਨਾਲ reporter Vijay Kumar, Pro Channel 2 TV, Tarn Taran.